ਲੋ ਬਈ ਸੰਗਰੂਰ ਵਾਲਿਓ, ਹੁਣ ਤੁਹਾਨੂੰ ਮੋਹਾਲੀ ਚੰਡੀਗੜ੍ਹ ਜਾਣ ਦੀ ਕੋਈ ਲੋੜ ਨਹੀਂ। ਤੁਹਾਡੇ ਆਪਣੇ ਸ਼ਹਿਰ ਸੰਗਰੂਰ ਦੇ ਵਿੱਚ ਆ ਗਏ ਵੂਪਰ ਵਾਲੇ। ਆਹ ਦੇਖੋ ਮੈਂ ਕਿੰਨਾ ਇੰਜੋਏ ਕੀਤਾ, ਐਂਡ ਤੱਕ ਵੀਡੀਓ ਦੇਖਿਓ। ਆਹ ਬਾਈ ਨੇ ਤਾਂ ਧੱਕਾ ਹੀ ਕਰਤਾ ਸੀ, ਆਹ ਸੱਟ ਹੀ ਖਾ ਲਈ ਸੀ ਮੈਂ। ਆ ਇੱਥੇ ਮਾਰੀ ਆਪਾਂ ਨੇ ਛਾਲਾਂ, ਇੱਥੇ ਫਿਰ ਆਪਾਂ ਆ ਗਿਆ ਬੌਲਾਂ ਦੀ, ਅੱਜ ਬਾਹਲਾ ਸਵਾਦ ਆਇਆ। ਇੱਥੇ ਫਿਰ ਆਪਾਂ ਨੇ ਚੱਕਤੀ ਆ ਮੋਟਰ ਬਾਈਕ, ਬਾਹਲੀ ਭੱਜਦੀ ਸੀ ਭਰਾਵੋ, ਸਵਾਦ ਹੀ ਆ ਗਿਆ। ਇੱਥੇ ਫਿਰ ਆ ਗੱਡੀ ਚੱਕਤੀ, ਆਹ ਦੇਖੋ ਬੁੜਕਦੀ ਵੀ ਸੀ, ਇਹ ਤਾਂ ਬਾਹਲੀਆਂ ਔਖੀਆਂ ਸੀ ਬਈ। ਇੱਥੇ ਸਾਨੂੰ ਵੂਪਰ ਵਾਲਿਆਂ ਨੇ ਕਰਾਇਆ ਜੀ ਲੰਚ, ਫਿਰ ਅਸੀਂ ਸਾਰੇ ਲੰਚ ਕਰਨ ਲੱਗ ਗਏ। ਖਾਣਾ ਸਾਰੇ ਹੀ ਬਹੁਤ ਘੈਂਟ ਸੀ। ਆ ਮੇਰੀ ਛੋਟੀ ਦੀਦੀ, ਆ ਮੇਰੀ ਵੱਡੀ ਦੀਦੀ, ਆ ਮੇਰੀ ਵਿਚਾਲੜੀ ਦੀਦੀ। ਅੱਗੇ ਆ ਗਿਆ ਜੀ ਦਾਸ, ਜਿਹੜਾ ਚੌਲਾਂ ਨੂੰ ਚਿੰਬੜਿਆ ਪਿਆ ਹੈ। ਆ ਹੈਗਾ ਮੇਰਾ ਵੱਡਾ ਭਾਈ। ਫਿਰ ਆਪਾਂ ਨੇ ਚੱਕ ਲਈ ਬਾਲ। ਉਹ ਭਰਾਵੋ, ਇਹ ਤਾਂ ਨਿੱਗਰੀ ਵਾਲੀ ਸੀ। ਆ ਗੁੱਲੀਆਂ ਜੀਆਂ ਤੱਕ ਤਾਂ ਮੈਥੋਂ ਗਈ ਹੋਈ ਨਹੀਂ। ਆ ਦੁਬਾਰੇ ਫੇਰ ਆ ਗਿਆ ਆਪਾਂ ਬੌਲਾਂ ਜੀਆਂ 'ਚ। ਇੱਥੇ ਫਿਰ ਆਪਾਂ ਨੇ ਝੂਟੇ ਲੈਤੇ। ਫਿਰ ਆਪਾਂ ਨੇ ਆ ਜਹਾਜ਼ ਜਿਹਾ ਹੱਕਤਾ। ਆਹ ਦੇਖੋ, ਬਾਹਲਾ ਸਵਾਦ ਆਇਆ। ਓਹੋ, ਉਹ ਡਿੱਗ ਗਏ, ਡਿੱਗ ਗਏ। ਉਹ ਤੇਰੇ ਦੀ, ਉਹ ਤੇਰੇ ਦੀ, ਉਲਟੀ ਕੰਮ ਹੋ ਗਿਆ ਸੀ, ਹਾਏ ਓਏ। ਆਹ ਬੋਲਾਂ ਜੀਆਂ ਜਿਹੜੀਆਂ ਤਾਹਾਂ ਤੋਂ ਡਿੱਗਦੀਆਂ ਸੀ, ਇਹ 'ਚ ਵੀ ਬਹੁਤ ਸਵਾਦ ਆਇਆ। ਬਾਕੀ ਮੇਰੀ ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਦਿਓ ਫੋਲੋ। Bye bye.